ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਆਪਾਂ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਬਾਈ ਬਰਾੜ ਕੋਲੇ, ਬਰਾੜ ਬਠਿੰਡੇ ਵਾਲੇ ਕੋਲੇ, ਸਾਰੇ ਵੀਰ ਜਾਣਦੇ ਹੋ। ਤੇ ਆਪਾਂ ਬਾਈ ਦੇ ਨਾ ਫਾਰਮ ਤੇ ਪਹੁੰਚੇ ਹਾਂ ਤੇ ਸਾਰੀ ਜਾਣਕਾਰੀ ਆਪਾਂ ਬਾਈ ਤੋਂ ਨਾ ਲੈ ਕੇ ਦੱਸਾਂਗੇ ਬਈ ਬੱਕਰੀਆਂ ਵਾਲੇ ਫਾਰਮ 'ਚ ਕਿਵੇਂ ਵਾਧਾ ਹੁੰਦਾ, ਕੀ ਫਾਇਦਾ ਇਹਦਾ, ਸਾਰੇ ਆਪਾਂ ਦੱਸਾਂਗੇ ਫਾਇਦੇ ਵੀ ਤੇ ਨੁਕਸਾਨ ਵੀ ਦੋਸਤੋ। ਨੁਕਸਾਨ ਤਾਂ ਵੈਸੇ ਕੀ ਹੋਣਾ ਦੋਸਤੋ, ਫਾਇਦੇ ਹੀ ਨੇ। ਬਾਈ ਤੋਂ ਲੈਣੇ ਆ ਪੂਰੀ ਜਾਣਕਾਰੀ, ਆਪਾਂ ਕਰਾਉਣੇ ਆ ਬਾਈ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਤੁਹਾਡਾ ਤੇ ਜਿੰਨੇ ਭਰਾ ਆਪਣੀ ਵੀਡੀਓ ਦੇਖੀ ਜਾਂਦੇ ਆ ਹਨਾ, ਉਹਨਾਂ ਦਾ ਆਪਾਂ ਸਵਾਗਤ ਕਰਦੇ ਹਾਂ ਬਾਈ। ਤੇ ਅੱਜ ਬਾਈ ਜਿਹੜੇ ਇੱਕ ਪਹਿਲਾਂ ਸਟਾਰਟਿੰਗ ਹੈ ਨਾ, ਵੀਡੀਓ ਬਾਈ ਸਾਰੀ ਦੇਖੋ ਜੀ, ਫੇਰ ਇਹ ਅਗਲਾ ਇੱਕ ਮਿੰਟ ਵੇਖ ਕੇ ਛੱਡ ਦਿੰਦਾ ਤੇ ਉਹ ਜਾਣਕਾਰੀ ਪੱਲੇ ਨਹੀਂ ਪੈਂਦੀ।
ਠੀਕ ਹੈ ਬਾਈ ਜੀ। ਹਾਂਜੀ ਹਾਂਜੀ ਪੂਰੀ ਜਾਣਕਾਰੀ।
ਠੀਕ ਹੈ, ਹਾਂ, ਕੋਈ ਵੀ ਬਾਕੀ ਤੁਹਾਡਾ ਸਵਾਲ ਹੈਗਾ ਕਿਸੇ ਭਰਾ ਦਾ, ਉਹ ਕਮੈਂਟਾਂ ਦੇ ਵਿੱਚ ਕਰ ਦਿਓ, ਆਪਾਂ ਹਰੇਕ ਕਮੈਂਟ ਦਾ ਜਵਾਬ ਦੇਵਾਂਗੇ। ਤੇ ਅੱਜ ਆਪਾਂ ਕਰਾਂਗੇ ਬੱਕਰੀਆਂ ਬਾਰੇ ਜਾਣਕਾਰੀ।
ਠੀਕ ਹੈ ਜੀ, ਠੀਕ ਹੈ ਬਾਈ। ਆਪਾਂ ਦੱਸ ਗਏ ਸਾਰੇ ਦੋਸਤਾਂ ਮਿੱਤਰਾਂ ਨੂੰ ਵੀ ਇਹਦੇ 'ਚ ਕੀ ਫਾਇਦੇ ਆਪਾਂ ਨੂੰ।
ਹਾਂਜੀ, ਹਾਂ, ਫਾਇਦੇ ਤਾਂ ਬਈ ਬਹੁਤ ਹੈ ਤੇ ਨੁਕਸਾਨ ਵੀ ਹੈਗੇ ਆ ਵਿੱਚ।
ਠੀਕ ਹੈ,
ਤੇ ਆਪਾਂ ਗੱਲਬਾਤ ਕਰਾਂਗੇ ਬੱਕਰੀ ਪਾਲਣ ਬਾਰੇ ਹਨਾ। ਤੇ ਬਈ ਬੱਕਰੀ ਪਾਲਣ ਧੰਦਾ ਕਿਵੇਂ ਆ, ਬਹੁਤ YouTube Facebook ਤੇ ਵਧਾ ਚੜਾ ਕੇ ਬਈ ਇਹਦਾ ਦੱਸਿਆ ਜਾਂਦਾ।
ਠੀਕ ਹੈ ਜੀ, ਠੀਕ ਹੈ ਬਾਈ ਜੀ,
ਠੀਕ ਹੈ, ਇੰਨਾ ਬਈ ਇਹ ਸੌਖਾ ਵੀ ਇਹ ਧੰਦਾ ਹੈ ਨਹੀਂਗਾ ਜਿੰਨਾ ਲੋਕ ਬਣਾਈ ਬੈਠੇ ਆ।
ਠੀਕ ਹੈ ਬਾਈ ਜੀ,
ਠੀਕ ਹੈ, ਪਰ ਮੱਝਾਂ ਗਾਈਆਂ ਨਾਲੋਂ, ਸੂਰ ਪਾਲਣ ਨਾਲੋਂ, ਹੋਰ ਮੱਖੀਆਂ ਦੇ ਨਾਲੋਂ ਕਈ ਇਹਦੇ ਪਲੱਸ ਪੁਆਇੰਟ ਆ ਬਈ।
ਠੀਕ ਹੈ, ਠੀਕ ਹੈ,
ਠੀਕ ਹੈ, ਜਿਵੇਂ ਹੁਣ ਬਈ ਮਗਲੇ ਉਦੋਂ ਕਰੋਨਾ ਆ ਗਿਆ ਸੀਗਾ ਹਨਾ, ਤੇ ਉਦੋਂ ਸਾਰੇ ਬਈ ਧੰਦੇ ਜਿਵੇਂ ਬਲਾਈਲਰ ਦਾ ਹੋ ਗਿਆ, ਉਹਦੀ ਵੀ ਉਮਰ ਹੁੰਦੀ ਹੈ ਹਨਾ, ਉਹ 40 ਦਿਨਾਂ ਬਾਅਦ ਆਪਾਂ ਨੂੰ ਕੱਢਣਾ ਪੈਂਦਾ।
ਠੀਕ ਹੈ ਬਾਈ ਜੀ, ਠੀਕ ਹੈ ਜੀ,
ਸੂਰ ਦੀ ਵੀ ਬਈ ਉਮਰ ਹੁੰਦੀ ਹੈ ਹਨਾ, ਇਹਦਾ ਬਈ ਐ ਨਹੀਂ ਫਿਰ 10 ਸਾਲ ਭਲਾਈ ਸਾਂਭੀ ਜਾਓ ਤੁਸੀਂ।
ਠੀਕ ਹੈ ਜੀ।
ਕਈ ਵਾਰੀ ਰੇਟ ਮੰਦਾ ਹੁੰਦਾ, ਮਾਰਕੀਟ ਮੰਦੀ ਹੁੰਦੀ ਹੈ, ਇਹਨੂੰ ਰੱਖ ਲਓ, ਠੀਕ ਆ।
ਆਪਦੀ ਮਰਜ਼ੀ ਹੈ।
ਹਾਂ, ਮਰਜ਼ੀ ਹੈ, ਇਹਦਾ ਦੁੱਧ ਵੀ ਇਹਦਾ ਬਈ ਕੰਮ ਆਉਣਾ, ਇਹਦੀਆਂ ਮੀਂਗਣਾਂ ਨੇ ਵੀ ਕੰਮ ਆਉਣਾ, ਤੇ ਮੀਟ ਪਰਪਸ ਵਾਸਤੇ ਤਾਂ ਬਈ ਇਹ ਕੰਮ ਆਉਂਦੀ ਆਉਂਦੀ ਹੈ।
ਠੀਕ ਹੈ, ਠੀਕ ਹੈ ਜੀ,
ਠੀਕ ਹੈ, ਤੇ ਬੱਕਰੀਆਂ ਦਾ ਪਹਿਲਾਂ ਤੁਹਾਨੂੰ ਬਈ ਤਜਰਬਾ ਹੋਣਾ ਚਾਹੀਦਾ ਜਦੋਂ ਤੁਸੀਂ ਨਵੇਂ ਭਰਾ ਰੱਖਦੇ ਆ। ਠੀਕ ਹੈ, ਐਵੇਂ ਕਿਸੇ ਦੇ ਪਿੱਛੇ ਵੇਖ ਕੇ ਜਾਂ ਮੇਰੀ ਵੀਡੀਓ ਵੇਖ ਕੇ ਨਾ ਬੱਕਰੀਆਂ ਸਿੱਧੀਆਂ ਰੱਖ ਲਓ, ਤੁਹਾਨੂੰ ਪ੍ਰੋਪਰ ਜਾਣਕਾਰੀ ਹੋਣੀ ਚਾਹੀਦੀ ਹੈ, ਪ੍ਰੋਪਰ ਟ੍ਰੇਨਿੰਗ ਹੋਣੀ ਚਾਹੀਦੀ ਹੈ।
ਠੀਕ ਹੈ ਬਾਈ ਜੀ। ਬਾਈ ਜੀ, ਆਪਾਂ ਜੇ ਇੱਕ ਗੱਲ ਕਰੀਏ, ਮੈਂ ਤੁਹਾਡੀ ਗੱਲ ਰੋਕਦਾ ਵਿੱਚ, ਆਪਾਂ ਟ੍ਰੇਨਿੰਗ ਵੀ ਦਿੰਦੇ ਹਾਂ।
ਹਾਂਜੀ, ਹਾਂ ਬਈ, ਟ੍ਰੇਨਿੰਗ ਇੱਥੇ ਹਰ ਮਹੀਨੇ 2 ਮਹੀਨਿਆਂ ਤੋਂ ਟ੍ਰੇਨਿੰਗ ਇੱਥੇ ਹੁੰਦੀ ਹੈ।
ਠੀਕ ਹੈ, ਕਿਹੜੀ ਤਰੀਕ ਨੂੰ ਹੁੰਦੀ ਹੈ ਬਾਈ?
ਹੁਣ ਬਈ ਹੈਗੀ 28 ਤੇ 29 ਜੂਨ ਤੋਂ।
ਆ ਐਸੇ 28 29 ਨੂੰ।
ਹਾਂ, ਉਹਦੇ ਵਿੱਚ ਸੀਟ ਬੁੱਕ ਕਰਵਾ ਸਕਦੇ ਆ, ਉਹਦੇ ਬਾਰੇ ਆਪਾਂ ਚਲੋ ਬਾਅਦ ਚ ਗੱਲ ਕਰਦੇ ਆ। ਤੇ ਆਪਾਂ ਉਹੀ ਕਹਿਣਾ ਵੀ ਤੁਹਾਨੂੰ ਪਹਿਲਾਂ ਇਹ ਪਤਾ ਹੋਵੇ ਤੁਹਾਡੇ ਘਰਦਿਆਂ ਦਾ ਸਾਥ ਹੈਗਾ, ਜਾਂ ਤੁਸੀਂ ਆਪ ਕੰਮ ਕਰਨਾ ਜਾਂ ਲੇਬਰ ਤੋਂ ਕੰਮ ਕਰਾਉਣਾ, ਲੇਬਰ ਕਿਹੋ ਜਿਹੀ ਹੈ ਤੁਹਾਡੇ ਕੋਲ।
ਠੀਕ ਹੈ ਜੀ,
ਲੇਬਰ ਦੀ ਬਈ ਬਹੁਤ ਵੱਡੀ ਸਮੱਸਿਆ ਇਹਦੇ ਵਿੱਚ।
ਠੀਕ ਹੈ ਬਾਈ ਜੀ।
ਮੇਰੇ ਵੀ ਫਾਰਮ 100 ਬੱਕਰੀ ਦਾ ਤੇ ਬੱਕਰੀਆਂ ਮੇਰੇ ਕੋਲ 30 35 ਆ ਸਾਰੀਆਂ, ਘਟਾਤੀਆਂ।
ਹੁਣ ਘਟਾ ਦੀਆਂ ਬਾਈ।
ਇਹ ਕਾਰਨ ਕੀ ਹੈ ਬਈ ਲੇਬਰ ਟਿਕਦੀ ਨਹੀਂ ਗੀ ਇਹ ਕੰਮ 'ਚ, ਨਾਲੇ ਕੰਮ ਬਹੁਤ ਸੌਖਾ, ਮੁੜਕਾ ਵੀ ਨਹੀਂ ਆਉਣਾ ਤੁਹਾਨੂੰ ਬਈ ਇਹਦੇ ਵਿੱਚ।
ਠੀਕ ਹੈ, ਠੀਕ ਹੈ ਬਾਈ ਜੀ, ਹਾਂਜੀ
ਠੀਕ ਹੈ, ਮੱਝਾਂ ਗਾਂਆਂ ਨਾਲੋਂ ਬਹੁਤ ਸੌਖਾ ਕੰਮ ਆ ਬਈ। ਠੀਕ ਹੈ, ਪਰ ਲੇਬਰ ਇਹਦੇ ਵਿੱਚ ਬਈ ਲੱਗ ਕੇ ਖੁਸ਼ ਨਹੀਂ, ਪਤਾ ਨਹੀਂ ਕੀ ਚੱਕਰ ਹੈ।
ਹਾਂਜੀ ਹਾਂਜੀ,
ਪੰਜਾਬੀ ਖਾਸ ਕਰਕੇ ਲੇਬਰ ਤਾਂ ਕੰਮ ਦੀ ਹੈ ਨਹੀਂ ਆਪਣੇ ਇੱਥੇ।
ਠੀਕ ਹੈ ਬਾਈ ਜੀ,
ਠੀਕ ਹੈ, ਫਿਰ ਤੁਹਾਨੂੰ ਬਈ ਪਤਾ ਹੋਵੇ ਬਈ ਕਿਹੜੀ ਨਸਲ ਤੇ ਕੰਮ ਕਰਨਾ, ਬੀਟਲ ਤੇ ਕਰਨਾ, ਬਰਬਰੀ ਤੇ।
ਠੀਕ ਹੈ ਜੀ।
ਪੰਜਾਬ 'ਚ ਦੋ ਬੱਕਰੀਆਂ ਤੇ ਕੰਮ ਕਰੋ, ਬੀਟਲ ਤੇ ਬਰਬਰੀ, ਤੀਜੀ ਕੋਈ ਬਰੀਡ ਤੇ ਨਾ ਕਰੋ, ਜਾਂ ਭੇਡਾਂ ਤੇ ਕਰ ਲਓ ਜੇ ਤੁਹਾਡੇ ਕੋਲ ਬਾਹਰ ਚਰਾਂਦ ਹੈਗੀ ਹੈ।
ਕੋਈ ਹੋਰ?
ਆਪਣੀ ਪੰਜਾਬ ਦੀ ਦੇਸੀ ਭੇਡ, ਕਜਲੀ ਭੇਡ ਬਹੁਤ ਵਧੀਆ ਹੈਗੀਆਂ।
ਠੀਕ ਹੈ ਜੀ,
ਠੀਕ ਹੈ, ਬੀਟਲ ਬਹੁਤ ਵਧੀਆ ਬੱਕਰੀ ਹੈਗੀ ਆ, ਵੱਡੀ ਬੱਕਰੀ ਹੈਗੀ ਆ, ਦੁਨੀਆ ਦੀ ਸਭ ਤੋਂ ਵੱਡੀ ਬੱਕਰੀ ਆਪਣੇ ਪੰਜਾਬ ਦੀ ਬੱਕਰੀ ਆ ਬਈ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ, ਇਹ ਪਲੱਸ ਪੁਆਇੰਟ ਆਪਣਾ ਇਹਦਾ। ਦੁੱਧ ਬਹੁਤ ਵਧੀਆ ਦਿੰਦੀ ਹੈ, ਮੇਮਣੇ ਬਹੁਤ ਵਧੀਆ। ਤੇ ਜਿਹੜੀ ਆਹ ਦੇਖੀ ਨੇ ਬਰਬਰੀ, ਇਹਨੂੰ ਆਪਣੇ ਪਹਾੜੀ ਬੱਕਰੀ ਵੀ ਕਹਿ ਦਿੰਦੇ ਆ, ਹਿਰਨ ਟਾਈਪ ਹੁੰਦੀ ਆ।
ਠੀਕ ਹੈ, ਹਾਂਜੀ ਹਾਂਜੀ ਹਾਂਜੀ।
ਇਹਦਾ ਬਈ ਖਰਚਾ ਘੱਟ ਹੈ। ਇੱਕ ਇਹਦੇ ਵਿੱਚ ਕੱਦ ਦਾ ਕੋਈ ਚੱਕਰ ਨਹੀਂ ਹੁੰਦਾ, ਕੱਦ ਕੁੱਦ ਨਾ ਕਰੇ ਹਨਾ ਬਈ, ਨਵਾਂ ਬੰਦਾ ਵੀ ਇਹ ਤੇ ਸਿੱਖ ਸਕਦਾ ਕੰਮ।
ਠੀਕ ਹੈ ਬਾਈ ਜੀ।
ਠੀਕ ਹੈ, ਇਹਦਾ ਖਰਚਾ ਘੱਟ ਆ, ਬਿਮਾਰ ਘੱਟ ਹੁੰਦੀ ਹੈ, ਤੇ ਪਰ ਥੋੜੀ ਜਿਹੀ ਇਹਦੀ ਮੰਨ ਲੈ ਸਸਤਾ ਹੁੰਦਾ ਕੰਮ ਦੂਜੀ ਬੀਟਲ ਨਾਲੋਂ ਹਨਾ।
ਠੀਕ ਹੈ ਬਾਈ ਜੀ।
ਤੇ ਪਰ ਇਹ 'ਚ ਵੀ ਚੰਗੀਆਂ ਬੱਕਰੀਆਂ ਰੱਖ ਕੇ ਤੁਸੀਂ ਚੰਗੀ ਇਨਕਮ ਲੈ ਸਕਦੇ ਹੋ।
ਠੀਕ ਹੈ ਜੀ।
ਖਾਸ ਕਰਕੇ ਜਿਹੜੀਆਂ ਬੀਬੀਆਂ ਭੈਣਾਂ ਆਪਣੀ ਵੀਡੀਓ ਵੇਖੀ ਜਾਂਦੀਆਂ, ਉਹ ਇਹ ਜ਼ਰੂਰ ਕੰਮ ਕਰਨ, 5-7 ਬੱਕਰੀਆਂ ਘਰੇ ਰੱਖਣ।
ਠੀਕ ਹੈ ਜੀ। ਠੀਕ ਹੈ
ਠੀਕ ਹੈ, ਉਹਨਾਂ ਨਾਲ ਤੁਹਾਡਾ ਬੱਚਿਆਂ ਦਾ ਖਰਚਾ, ਆਪਦਾ ਖਰਚਾ, ਆਪਦੇ ਲੀੜਿਆਂ ਦਾ ਖਰਚਾ, ਆਪਦੇ ਫੋਨ ਦਾ ਖਰਚਾ, ਸਾਰਾ ਬਈ ਖਰਚਾ ਕੱਢ ਸਕਦੀਆਂ, ਕੱਢਦੀਆਂ।
ਵੀ ਇਹ ਆਪਦਾ ਖਰਚਾ ਕੱਢਦੀਆਂ।
ਹਾਂ ਬਈ, ਵਧੀਆ ਇਨਕਮ ਹੈਗੀ ਹੈ।
ਠੀਕ ਹੈ।
ਬੱਕਰੀ 15-20 ਹਜ਼ਾਰ ਰੁਪਈਆ ਬੱਕਰੀ ਸਾਲ ਦਾ ਛੱਡਦੀ ਹੈ।
ਠੀਕ ਹੈ ਜੀ।
ਠੀਕ ਹੈ, ਇਹਨੂੰ ਤੁਸੀਂ ਬਈ ਬਾਲਾ ਕਿਵੇਂ ਮਰਜ਼ੀ ਬਾਹਰੋਂ ਪੱਤੇ ਤੋੜ ਕੇ, ਕੋਈ ਤੁਹਾਡੇ ਕੋਲੇ ਸਬਜ਼ੀ ਵੱਧ ਗਈ, ਜਿਵੇਂ ਕੱਦੂ ਕੁੱਦੂ ਪੱਕ ਜਾਂਦੇ ਆ ਜਾਂ ਖੀਰੇ, ਕੁਛ ਵੀ ਤੁਸੀਂ ਪਾ ਸਕਦੇ ਹੋ ਬਈ।
ਠੀਕ ਹੈ। ਠੀਕ ਹੈ। ਹਾਂਜੀ ਬਾਈ, ਜੇ ਆਪਾਂ ਸਵਾਲ ਪੁੱਛੀਏ ਤੁਹਾਨੂੰ ਇੱਕ ਵੀ ਆਪਾਂ ਜੇ ਕਿਸੇ ਵੀਰ ਨੇ ਕੰਮ ਕਰਨਾ ਮੰਨ ਲਓ, ਵੀ ਆਪਾਂ ਨੂੰ ਕਿੰਨਾ ਖਰਚਾ ਚਾਹੀਦਾ ਸਟਾਰਟਿੰਗ ਤੋਂ?
ਹਾਂਜੀ ਹਾਂਜੀ, ਖਰਚਾ ਬਾਈ ਇਹ ਤੇ ਆਪਣੀ ਚਾਦਰ ਵੇਖ ਕੇ ਪੈਰ ਪਸਾਰਨਾ ਚਾਹੀਦਾ।
ਠੀਕ ਹੈ ਬਾਈ ਜੀ।
ਠੀਕ ਹੈ, ਮੈਂ ਐਵੇਂ ਕਹਿੰਦਾ 5 ਲੱਖ ਚਾਹੀਦਾ, 10 ਲੱਖ ਅਗਲੇ ਕੋਲੇ ਹੋਵੇ ਨਾ।
ਠੀਕ ਹੈ ਜੀ।
ਬੱਕਰੀਆਂ ਦਾ ਪਲੱਸ ਪੁਆਇੰਟ ਇਹੀ ਹੈ ਬਾਈ, ਤੁਸੀਂ 5-10 ਹਜ਼ਾਰ ਤੋਂ ਵੀ ਸਟਾਰਟ ਕਰ ਸਕਦੇ ਆ। ਇੱਧਰ ਆ ਜਾਓ।
ਠੀਕ ਹੈ ਜੀ। ਕੋਈ ਸਟਾਰਟਿੰਗ ਤੇ ਮੰਨ ਲਓ ਕਿਸੇ ਨੇ ਦੋ ਬੱਕਰੀਆਂ ਰੱਖਣੀਆਂ, ਚਾਰ।
ਹਾਂ ਬਾਈ, ਇਹ 'ਚ ਇਹੀ ਪਲੱਸ ਪੁਆਇੰਟ ਆ ਬੱਕਰੀਆਂ ਦਾ। ਇਹ 'ਚ ਤੁਸੀਂ 5-7 ਹਜ਼ਾਰ ਤੋਂ ਵੀ ਕੰਮ ਸ਼ੁਰੂ ਕਰ ਸਕਦੇ, ਮੇਮਣੇ ਤੋਂ ਕਰ ਲਓ।
ਠੀਕ ਹੈ ਜੀ।
ਇਹ 'ਚ ਬਾਈ 10,000 ਵਾਲਾ ਵੀ ਕੰਮ ਸ਼ੁਰੂ ਕਰ ਸਕਦਾ, 10 ਲੱਖ ਵਾਲਾ ਵੀ ਤੇ 10 ਕਰੋੜ ਵਾਲਾ ਵੀ ਕਰ ਸਕਦਾ।
ਠੀਕ ਹੈ ਜੀ।
ਤਗੜਾ ਬੰਦਾ ਵੀ ਕਰ ਸਕਦਾ, ਮਾੜਾ ਬੰਦਾ ਵੀ ਕਰ ਸਕਦਾ। ਭਾਵੇਂ ਤੁਹਾਡੇ ਘਰੇ ਦਾਣੇ ਹੈ ਨਹੀਂਗੇ, ਤਾਂ ਵੀ ਤੁਸੀਂ ਬੱਕਰੀਆਂ ਬਈ ਰੱਖ ਸਕਦੇ ਹੋ, ਬਾਹਰ ਚਾਰ ਲਓ, ਫਰੀ 'ਚ ਚਰਦੀਆਂ।
ਠੀਕ ਹੈ ਜੀ। ਹਾਂਜੀ ਹਾਂਜੀ।
ਜੇ ਮੱਝ ਗਾਂ ਲਿਆਂਦੀ ਬਈ, ਉਹ ਵੰਡ ਵੜੇਵਾਂ ਚਾਹੀਦਾ ਉਹਦੇ ਵਾਸਤੇ ਹਨਾ, ਹਰਾ ਵੀ ਚਾਹੀਦਾ ਇਹਦੇ ਵਾਸਤੇ।
ਠੀਕ ਹੈ ਜੀ।
ਇਹ ਚੀਜ਼ ਬਈ ਬਹੁਤ ਪਲੱਸ ਪੁਆਇੰਟ ਹੈ। ਪਰ ਆਹ ਜਿਹੜੇ ਨਵੇਂ ਭਰਾ ਹੈਗੇ ਨਾ ਤਾਂ ਵੱਧ ਬੱਕਰੀਆਂ ਤੋਂ ਸ਼ੁਰੂ ਕਰੋ, ਤੁਸੀਂ ਪ੍ਰੋਪਰ ਵਧੀਆ ਕੰਮ ਕਰਨਾ ਫਾਰਮ ਬਣਾ ਕੇ ਹਨਾ, ਤੁਸੀਂ 10 ਬੱਕਰੀਆਂ ਤੇ ਇੱਕ ਬੱਕਰੇ ਤੋਂ ਕੰਮ ਸ਼ੁਰੂ ਕਰ ਲਓ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਜਾਂ ਜੇ ਤੁਸੀਂ ਬਜਟ ਘੱਟ ਆ, ਲੱਖ 1.5 ਲੱਖ ਰੁਪਈਆ, 5 ਬੱਕਰੀਆਂ ਇੱਕ ਬੱਕਰੇ ਤੋਂ ਕੰਮ ਸ਼ੁਰੂ ਕਰ ਲਓ।
ਠੀਕ ਹੈ ਜੀ।
ਤੇ ਵਧੀਆ ਤੁਸੀਂ ਜਾਲ ਬਣਾ ਲਓ ਜਾਂ ਕੰਧਾਂ ਕੱਢ ਲਓ, ਪੁਰਾਣਾ ਕਮਰਾ ਪਿਆ, ਕੋਈ ਨਵਾਂ ਸ਼ੈੱਡ ਪਾਉਣ ਦੀ ਲੋੜ ਨਹੀਂ ਤੁਹਾਨੂੰ ਪਹਿਲਾਂ।
ਠੀਕ ਹੈ ਜੀ।
ਠੀਕ ਹੈ, ਉਹ ਬੱਕਰੀ ਆਪੇ ਅੰਦਰ ਬਾਹਰ ਹੋਣੀ ਚਾਹੀਦੀ ਹੈ, ਬੰਨ੍ਹ ਕੇ ਨਹੀਂ ਰੱਖਣੀ ਇਹਨੂੰ।
ਵੀ ਆਪੇ ਇੱਥੇ ਪਾਣੀ ਦੀ ਸੰਬੰਧ
ਹਾਂ, ਤੁਹਾਨੂੰ ਬੇਫਿਕਰ ਆ, ਕੰਮ ਬਹੁਤ ਘੱਟ ਹੈ। ਠੀਕ ਹੈ, ਤੇ ਜਿਵੇਂ ਕੱਦੂ ਪੱਕ ਗਏ, ਖੀਰੇ ਪੱਕ ਗਏ, ਕੋਈ ਕਣਕ ਆ ਤੁਹਾਡੇ ਕੋਲ, ਕੋਈ ਵੀ ਇਹਦੀ ਸਪੈਸ਼ਲ ਫੀਡ ਨਹੀਂ ਚਾਹੀਦੀ।
ਠੀਕ। ਠੀਕ ਹੈ ਜੀ।
ਕੋਈ ਤੁਹਾਡੇ ਦਾਣਾ ਪਾਣੀ ਜਿਹੜਾ ਵੀ ਨੇੜਿਓਂ ਤੂੜੀ ਮਿਲਦੀ ਹੈ, ਤੂੜੀ ਪਾ ਲਓ, ਨਹੀਂ ਇਹਦਾ ਗਵਾਰੇ ਦਾ ਨੀਰਾ ਆਉਂਦਾ, ਮੂੰਗਫਲੀ ਦਾ ਨੀਰਾ ਘੋੜੀਆਂ ਵਾਲਿਆਂ ਤੋਂ ਮਿਲ ਜਾਂਦਾ, ਉਹ ਵੀ ਬਾਈ ਸਟਾਕ ਕਰਕੇ ਰੱਖ ਸਕਦੇ ਹੋ। ਉਹ 'ਤੇ ਵੀ ਹਰੇ ਚਾਰੇ ਤੋਂ ਬਿਨਾਂ ਵੀ ਸਾਂਭ ਸਕਦੇ, ਜੇ ਹਰਾ ਚਾਰਾ ਹੈਗਾ ਉਹ ਵੀ ਪਾ ਸਕਦੇ ਹੋ ਤੁਸੀਂ।
ਠੀਕ ਹੈ ਜੀ।
ਹਾਂਜੀ
ਵੀ ਕੰਮ ਔਖਾ ਨਹੀਂ, ਜਿਵੇਂ ਆਪਾਂ ਔਖਾ ਵੀ ਨਹੀਂ ਤੇ ਸੌਖਾ ਵੀ ਨਹੀਂ ਜਿਹੜੀ।
ਬਾਈ, ਜ਼ਿੰਮੇਵਾਰੀ ਵਾਲਾ ਕੰਮ ਆ, ਜ਼ੋਰ ਵਾਲਾ ਨਹੀਂਗਾ। ਇਹਨੇ ਜਿਵੇਂ ਪਾਣੀ ਪਾਤਾ ਜਾਂ ਪੱਠੇ ਪਾਤੇ, ਮੀਂਗਣਾ ਕਰਤੀਆਂ ਵਿੱਚ, ਉਹ ਤੁਹਾਨੂੰ ਨਾਲ ਦੀ ਨਾਲ ਬਈ ਬਦਲਣਾ ਵੀ ਪੈ ਸਕਦਾ।
ਠੀਕ
ਐ ਨਹੀਂਗਾ ਮੱਝ ਗਾਂ ਵਾਂਗੂ ਤੜਕੇ ਪੱਠੇ ਪਾਤੇ, ਹੱਥ ਨੇ ਪਾਤੇ ਟੋਕਰਾ ਭਰ ਕੇ, ਉਹ ਨਹੀਂ, ਇਹਨਾਂ ਨੂੰ ਥੋੜਾ ਥੋੜਾ ਰੱਖ ਕੇ ਬਈ ਖਵਾਉਣਾ ਪੈਂਦਾ ਇਹਨਾਂ ਨੂੰ।
ਠੀਕ ਹੈ। ਠੀਕ ਹੈ। ਠੀਕ ਹੈ ਬਾਈ।
ਹਾਂ, ਇਹ ਜ਼ਿੰਮੇਵਾਰੀ ਵਾਲਾ ਵਿੱਚ ਰਹਿਣਾ ਚਾਹੀਦਾ ਬੰਦਾ। ਤੇ ਜਾਨਵਰ ਵਧੀਆ ਬਾਈ, ਤੇ ਗਲਿਆ ਸੜਿਆ ਇਹ ਬਈ ਖਾਂਦੀ ਨਹੀਂ, ਐ ਨਹੀਂ ਕਿ ਤੁਸੀਂ ਗਲਿਆ ਸੜੀ ਚੀਜ਼ ਪਾਈ ਜਾਓਗੇ ਬਈ।
ਠੀਕ ਹੈ। ਠੀਕ ਹੈ।
ਹਾਂਜੀ
ਜੇ ਕਿਸੇ ਵੀਰ ਨੇ ਬਈ ਸਟਾਰਟ ਕਰਨਾ ਮੰਨ ਲਓ, ਆਪਾਂ ਕਹਿ ਦਿੰਦੇ ਕਿਸੇ ਵੀਰ ਨਾ, ਅਗਲਾ ਕਹਿੰਦਾ ਵੀ ਕਿਸੇ ਵੀਰ ਨੂੰ ਬਰੀਡ ਦਾ ਨਹੀਂ ਪਤਾ ਹੁੰਦਾ, ਮੰਨ ਲਓ ਤੁਹਾਡੇ ਫਾਰਮ ਤੇ ਆ ਕੇ ਵੀ ਲੈ ਜਾ ਸਕਦਾ ਕੋਈ?
ਹਾਂਜੀ ਹਾਂਜੀ। ਹਾਂ ਬਾਈ, ਬਰੀਡ ਦਾ ਕੀ ਹੈ, ਟ੍ਰੇਨਿੰਗ ਹੁੰਦੀ ਹੈ 2 ਦਿਨਾਂ ਦੀ ਆਪਣੇ, ਤੇ ਉਹਦੇ ਵਿੱਚ ਅਸੀਂ ਬਈ ਕਿਹੜੀ ਨਸਲ ਰੱਖਣੀ ਹੈ, ਕਿੰਨੀ ਉਮਰ ਦੀ ਹੁੰਦੀ ਹੈ, ਕਿੱਥੇ ਤੁਹਾਡੇ ਨਾਲ ਠੱਗੀ ਵੱਜੂਗੀ, ਕਿੱਥੇ ਤੁਹਾਨੂੰ ਘਾਟਾ ਪਊਗਾ, ਕਿੱਥੇ ਵਾਧਾ ਹੋਊਗਾ, ਕੀ ਬਿਮਾਰੀਆਂ, ਬੱਕਰੀ ਬਿਮਾਰ ਕਿਵੇਂ ਹੋਊਗੀ, ਉਹ ਸਾਰਾ ਦੱਸਾਂਗੇ।
ਠੀਕ ਹੈ ਜੀ। ਠੀਕ। ਹਾਂਜੀ ਬਾਈ ਜੀ, ਆਪਾਂ ਨਾ ਗੱਲ ਕਰੀਏ ਜੇ ਕਿਸੇ ਨੇ ਵੀਰ ਨੇ ਬਰੀਡ ਵਾਲੀਆਂ ਬੱਕਰੀਆਂ ਲੈਣੀਆਂ ਹੋਣ, ਤੁਸੀਂ ਤੁਹਾਡੇ ਫਾਰਮ ਤੋਂ ਲਿਜਾ ਸਕਦਾ?
ਹਾਂ, ਬੱਕਰੀਆਂ ਮਿਲ ਜਾਂਦੀਆਂ। ਬਾਕੀ ਬਈ ਰੱਖਣ ਤੋਂ ਪਹਿਲਾਂ ਨਾ ਟ੍ਰੇਨਿੰਗ ਹੋਊਗੀ ਆਪਣੇ 28 29 ਦੀ।
ਠੀਕ ਹੈ ਜੀ।
ਉਹਦੇ ਵਿੱਚ ਤੁਸੀਂ ਆਓ, ਉਹਦੇ ਵਿੱਚ ਤੁਹਾਨੂੰ ਬੱਕਰੀ ਕਿਹੜੀ ਨਸਲ ਦੀ ਰੱਖਣੀ ਹੈ, ਕਿੰਨੀ ਉਮਰ ਦੀ ਰੱਖਣੀ ਹੈ।
ਠੀਕ ਹੈ ਜੀ।
ਇਹਦੇ ਵਿੱਚ ਨਾ ਬਈ ਖਰੀਦਣ ਵੇਲੇ ਠੱਗੀ ਬਹੁਤ ਵੱਜਦੀ ਹੈ ਬੰਦੇ ਨਾਲ, ਮੰਡੀਆਂ ਮੁੰਡੀਆਂ ਜਾ ਕੇ ਬਈ ਲੁੱਟ ਲੈਂਦੇ ਆ।
ਠੀਕ ਠੀਕ ਹੈ ਬਾਈ ਜੀ।
ਤੇ ਇਹ ਵੀ ਸੱਚ ਆ ਬਈ, ਬੱਕਰੀਆਂ ਦਾ 100 ਦੇ ਵਿੱਚੋਂ 90 ਬੰਦੇ ਫੇਲ ਹੁੰਦੇ, 10 ਪਾਸ ਹੁੰਦੇ ਆ। ਬਹੁਤ ਫੇਲਦਾਰ ਆ ਇਹਦੇ ਵਿੱਚ, ਹਜੇ ਹੋਰ ਧੰਦੇ 'ਚ ਇੰਨੀ ਹੈ ਨਹੀਂ ਗੀ।
ਠੀਕ ਹੈ ਬਾਈ ਜੀ।
ਠੀਕ ਹੈ, ਉਹਦੇ 'ਚ ਇਹੀ ਕਰਨਾ ਆਪਣਾ ਬਈ ਅਣਜਾਣਪੁਣਾ ਹੁੰਦਾ, ਆਪਾਂ ਧਿੱਜ ਜਾਂਦੇ ਕਿਸੇ ਤੇ।
ਠੀਕ ਹੈ ਬਾਈ ਜੀ।
ਟ੍ਰੇਨਿੰਗ ਦੇ ਵਿੱਚ ਤੁਹਾਨੂੰ ਦੱਸਾਂਗੇ ਬਈ ਬੱਕਰੀ ਕਿਹੜੀ ਲੈਣੀ ਹੈ, ਕਿੰਨੇ ਦੀ ਲੈਣੀ ਹੈ, ਕਿਹੜੀ ਉਮਰ ਦੀ ਲੈਣੀ ਹੈ, ਕਿਹੜੀ ਨਸਲ ਦੀ ਲੈਣੀ ਹੈ, ਫਿਰ ਉਹਨੂੰ ਘਰੇ ਲਿਆ ਕੇ ਰੱਖਣਾ ਕਿਵੇਂ ਹੈ, ਮੌਸਮ ਦੇ ਹਿਸਾਬ ਨਾਲ ਫੀਡ ਸਸਤੀ ਕਿਵੇਂ ਪਾਉਣੀ ਹੈ, ਘੱਟ ਖਰਚੇ 'ਚ ਕਿਵੇਂ ਬੱਕਰੀ ਪਾਲ ਲਾਂਗੇ।
ਠੀਕ ਹੈ ਬਾਈ ਜੀ। ਠੀਕ ਹੈ ਜੀ।
ਜੇ ਆਪਾਂ ਖਰਚੇ ਵੀ ਬਹੁਤ ਖਾਂਦੀ ਹੈ ਇਹ, ਤੇ ਫਿਰ ਆਪਣੀ ਜੇਬ 'ਚ ਪੈਸੇ ਨਾ ਆਏ ਬਈ।
ਠੀਕ ਹੈ ਜੀ।
ਜੇ 20,000 ਦਾ ਦਾਣਾ ਖਵਾਦਾ, 20,000 ਦੇ ਮੇਮਣੇ ਵਿੱਚ ਫਾਇਦਾ ਕੀ ਆਪਾਂ ਨੂੰ ਬਈ, ਹਨਾ, ਮੀਂਗਣਾ ਚੱਕਣ ਦਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਉਹ ਚੀਜ਼ਾਂ ਦੱਸਦੇ ਹਾਂ ਅਸੀਂ ਬਈ ਕਿਵੇਂ ਸਸਤੀ ਪਾਲਣੀ ਹੈ, ਫਿਰ ਇਹ 'ਚ ਬਈ ਕੀ ਬਿਮਾਰੀਆਂ ਆਉਂਦੀਆਂ, ਕੀ ਵਾਇਰਸ ਹੁੰਦੇ ਆ, ਕੀ ਵੈਕਸੀਨਾਂ ਆਉਂਦੀਆਂ।
ਠੀਕ ਹੈ। ਠੀਕ ਹੈ।
ਆਮ ਡਾਕਟਰ ਬਈ ਡੋਜ਼ ਨਹੀਂ ਪਤਾ ਹੁੰਦਾ ਬੱਕਰੀ ਦੀ, ਉਹ ਚੀਜ਼ਾਂ ਹੀ ਸਾਰੀਆਂ ਦੱਸਦੇ ਹਾਂ, ਕਿਹੜੀ ਸੂਈ ਲੱਗਣੀ ਹੈ, ਕਿਵੇਂ ਇਹਦਾ ਸਾਰਾ ਵੇਚਣ ਤੱਕ ਬਈ ਵੇਚਣੀ ਵੀ ਕਿਵੇਂ, ਵੇਚਣ ਵੇਲੇ ਫੇਰ ਠੱਗੀ ਵੱਜਦੀ ਹੈ ਬਈ ਇਹ ਤਾਂ ਖੱਟ ਅੱਖ ਲਾਲ ਆ, ਇਹ ਤਾਂ ਬਈ ਐਂ ਆ ਜਿਉਂ ਆ, ਸਾਰਾ ਖੱਸੀ ਬੱਕਰੇ ਕਿਵੇਂ ਪਾਲਣੇ ਆ ਬਈ, ਬਾਹਰ ਕਿਵੇਂ ਚਾਰਨੀਆਂ, ਅੰਦਰ ਕਿਵੇਂ, ਚਲੋ ਬਾਹਰ ਚਾਰਨ ਦਾ ਹਰੇਕ ਨੂੰ ਪਤਾ ਹੀ ਹੁੰਦਾ ਹਨਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ।
ਆਹ ਸਟਾਲ ਫੀਡ ਤੇ ਕਿਵੇਂ ਆਪਾਂ ਰੱਖਣੀਆਂ, ਜਿਵੇਂ ਹੁਣ ਮੱਕੀ ਦਾ ਚਾਰ ਪਾਉਣਾ, ਇਹ 'ਚ ਵੀ ਚਾਰ ਪਾਉਣ ਦਾ ਵੀ ਤਰੀਕਾ ਵੀ ਮੱਝਾਂ ਗਾਈਆਂ ਨੂੰ ਅਲੱਗ ਹੈ। ਠੀਕ ਹੈ, ਜਾਨਵਰ ਲਾਉਣੇ ਪੈਂਦੇ ਆ, ਸਾਰੀ ਜਾਣਕਾਰੀ ਤੁਹਾਨੂੰ ਟ੍ਰੇਨਿੰਗ 'ਚ ਹੋਊਗੀ।
ਸਾਰੀ ਜਾਣਕਾਰੀ ਦਿੰਦੇ ਆ। ਬਈ ਰਹਿਣ ਰਹਿਣ ਦਾ ਆਪਣਾ?
ਰਹਿਣ ਦਾ ਪ੍ਰਬੰਧ, ਉਹ ਰੋਟੀ ਪਾਣੀ ਦਾ ਬਈ ਸਰਟੀਫਿਕੇਟ ਦੇਵਾਂਗੇ, ਲੋਨ ਬਾਰੇ ਜਾਣਕਾਰੀ ਦੇਵਾਂਗੇ, ਬੱਕਰੀਆਂ ਦੀ ਸਾਰੀ ਆ ਜਾਊਗੀ ਬਈ, ਤੁਸੀਂ ਸੀਟ ਬੁੱਕ ਕਰਾ ਸਕਦੇ ਹੋ ਬਈ।
ਠੀਕ ਹੈ। ਠੀਕ, ਕਿੰਨੀ ਫੀਸ ਦੇ ਕੇ ਸੀਟ ਬੁੱਕ ਕਰਵਾ ਸਕਦਾ ਜੀ?
ਪਹਿਲਾਂ ਬਈ 500 ਤੇ ਆਧਾਰ ਕਾਰਡ ਭੇਜ ਕੇ ਸੀਟ ਬੁੱਕ ਕਰਾਉਣੀ ਹੈ, ਟੋਟਲ ਫੀਸ 4500 ਆ ਬਈ, ਸਾਰਿਆਂ ਨਾਲੋਂ ਘੱਟ ਫੀਸ ਆਪਣੀ।
ਠੀਕ ਹੈ।
ਤੇ ਇਹ ਟ੍ਰੇਨਿੰਗ ਬਈ ਫ੍ਰੀ ਵੀ ਹੁੰਦੀ ਹੈ, ਜੇ ਤੁਹਾਡੇ ਕੋਈ ਨੇੜੇ ਤੇੜੇ KVK centre ਹੈਗਾ, ਗੜਵਾਸੂ ਯੂਨੀਵਰਸਿਟੀ ਹੈਗੀ, ਉੱਥੇ ਤੁਸੀਂ ਬਈ ਫ੍ਰੀ ਵੀ ਲੈ ਸਕਦੇ ਹੋ।
ਫ੍ਰੀ ਵੀ ਲਿਜਾ ਸਕਦੇ ਜੀ।
ਪਰ ਆਪਣਾ ਬਈ ਪ੍ਰਾਈਵੇਟ ਟ੍ਰੇਨਿੰਗ ਹੋਊਗੀ, ਆਪਣਾ ਤਜਰਬਾ ਹੋਊਗਾ 7-8 ਸਾਲਾਂ ਦਾ, ਜਿਹੜੀ ਅਸੀਂ ਚੀਜ਼ ਦੱਸਣੀ ਆ ਬਈ ਉੱਥੇ ਨਹੀਂ ਦੱਸਣੀ ਉਹ।
ਠੀਕ ਹੈ, ਠੀਕ ਹੈ।
ਹਾਂਜੀ
ਤੇ ਬਾਈ ਜਿਹੜੇ ਆਪਾਂ ਫਾਰਮ ਦੇ ਆਪਾਂ ਸ਼ੈੱਡ ਪਾਇਆ ਮੰਨ ਲਓ, ਸਰ ਬਾਂਸ ਵਾਲਾ ਹੀ ਪਾਇਆ ਜੀ?
ਹਾਂਜੀ, ਸਾਰਾ ਬਈ ਸ਼ੈੱਡ ਬਾਰੇ ਦੱਸਾਂਗੇ। ਆਹ ਸਾਰਾ ਗਾਰੇ ਚਨਾਈ ਕਰੀ ਆ ਆਪਣੇ ਸ਼ੈੱਡ ਦੀ, ਤੇ ਛੱਤ ਬਾਂਸ ਦੀ ਪਾਈ ਆ ਬਈ।
ਪੂਰਾ ਠੰਡਾ ਰਹਿੰਦਾ ਬਾਈ?
ਪੂਰਾ ਬਈ ਗਰਮੀਆਂ 'ਚ ਆ ਹੁਣ ਪੱਖਾ ਨਹੀਂ ਲੱਗਿਆ, ਠੀਕ ਹੈ, ਸਰਦੀਆਂ ਦੇ ਵਿੱਚ ਨਿੱਘਾ ਹੁੰਦਾ, ਗਰਮੀਆਂ 'ਚ ਠੰਡਾ ਹੁੰਦਾ, ਤੇ ਨਾਲੇ ਬਈ ਸਸਤੀ ਹੈ ਬਹੁਤ। ਇਹ ਆਪਾਂ ਅਗਲੀ ਵੀਡੀਓ 'ਚ ਬਈ ਕਿਤੇ ਤੁਸੀਂ ਆਓ ਜੇ, ਉਦੋਂ ਆਪਾਂ ਸਾਰਾ ਦੱਸਾਂਗੇ ਤੁਹਾਨੂੰ ਸ਼ੈੱਡ ਮੈਨੇਜਮੈਂਟ ਬਾਰੇ ਕਿਵੇਂ ਕਰਨਾ
ਠੀਕ ਹੈ ਜੀ। ਠੀਕ ਹੈ, ਠੀਕ ਹੈ। ਆਪਦੇ ਰਹਿਣ ਵਾਸਤੇ ਵੀ ਤੁਸੀਂ ਸ਼ੈੱਡ ਤਿਆਰ ਕਰਿਆ ਹੋਇਆ।
ਸ਼ੈੱਡ। ਹਾਂ ਬਈ, ਉਹ ਵੀ ਆਪਾਂ ਬਾਂਸ ਵਾਲਾ ਹੀ ਕਰਿਆ ਬਈ, ਹਾਂ ਦੱਸਾਂਗੇ ਬਈ।
ਠੀਕ ਹੈ, ਠੀਕ ਹੈ। ਉਹ ਅਗਲੀ ਵੀਡੀਓ ਆਪਾਂ ਤੁਹਾਨੂੰ ਦਿਖਾਵਾਂਗੇ। ਠੀਕ ਹੈ। ਲਓ ਦੋਸਤੋ, ਅੱਜ ਆਪਾਂ ਨਾ ਬਾਈ ਦੇ ਫਾਰਮ ਤੇ ਤੁਹਾਨੂੰ ਬਾਈ ਦੀਆਂ ਗੱਲਾਂ ਜੇ ਚੰਗੀਆਂ ਲੱਗਦੀਆਂ ਦੋਸਤੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਈ ਦਾ ਨਾ ਇੱਕ ਵਾਰੀ ਫਾਰਮ ਤੇ ਨਿਗਾਹ ਮਾਰ ਲਓ ਦੋਸਤੋ। ਜੇ ਕਿਸੇ ਵੀਰ ਨੇ ਜਾਣਕਾਰੀ ਲੈਣੀ ਹੈ ਤੇ ਬਾਈ ਦੀ ਟ੍ਰੇਨਿੰਗ ਆਪਾਂ ਤੁਹਾਨੂੰ ਦੱਸਤਾ, ਤੇ ਬਾਈ ਨਾਲ ਨਾ ਨੰਬਰ ਆਪਾਂ ਲੈ ਦੇਣੇ। ਨੰਬਰ ਬਾਈ ਬੋਲਦੀ ਆ ਉਹਦਾ।
ਨੰਬਰ ਬਈ 90563 38435, ਇਹ ਤੇ WhatsApp message ਕਰਨਾ ਬਈ, ਕਾਲ ਮੈਂ ਕਿਸੇ ਦੀ ਨਹੀਂ ਚੱਕਦਾ।
ਠੀਕ ਹੈ ਜੀ।
WhatsApp ਨਾਲ ਮੇਰੇ ਨਾਲ 2 ਘੰਟੇ ਲੱਗੇ ਰਹੋ ਜੇ, ਮੈਸੇਜ ਕਰ ਦਿਓ ਜੀ ਬਈ, ਰਿਕਾਰਡਿੰਗ ਪਾ ਦਿਓ, ਜੋ ਵੀ ਜਾਣਕਾਰੀ ਨਹੀਂ ਵੀ ਟ੍ਰੇਨਿੰਗ ਲੈਣੀ, ਊਂ ਜਾਣਕਾਰੀ ਲੈਣੀ ਉਹ ਵੀ ਦੇ ਦਿਆਂਗੇ ਬਈ ਫ੍ਰੀ ਚ ਆਪਾਂ।
ਠੀਕ ਹੈ, ਠੀਕ ਹੈ। ਠੀਕ ਹੈ ਬਾਈ ਜੀ, ਧੰਨਵਾਦ ਜੀ।
ਹਾਂਜੀ, ਧੰਨਵਾਦ।